ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਸਜ ਬੈਠੀ ਗੁਰੂ ਰੂਪ ਸਾਧ ਸੰਗਤ ਜੀਓ, ਜਿਵੇਂ ਆਪ ਜੀ ਜਾਣਦੇ ਹੋ ਕਿ ਅੱਜ ਆਪਾਂ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਦੀ ਸ਼ਹੀਦੀ ਪੁਰਬ ਨੂੰ ਮਨਾ ਰਹੇ ਹਾਂ, ਪਰ ਇਸੇ ਦਿਹਾੜੇ ਨਾਲ ਸਾਡਾ ਤੀਜਾ ਘੱਲੂਘਾਰਾ ਜੁੜਿਆ ਹੋਇਆ ਹੈ, ਜਿੱਥੇ ਇੱਕ ਜੂਨ ਤੋਂ ਜੋ ਭਾਰਤ ਦੀ ਫੌਜ ਹੈ ਉਸ ਵੱਲੋਂ ਹਮਲਾ ਸ਼ੁਰੂ ਹੋਇਆ ਸੀ, ਜਾਂ ਸਮਝ ਲਓ ਕਿ ਉਹ ਉਸ ਦਿਨ ਤੋਂ ਉਹਨਾਂ ਨੇ ਤਿਆਰੀ ਦੇਖਣਾ ਸ਼ੁਰੂ ਕੀਤਾ ਸੀ ਕਿ ਕਿੱਥੋਂ ਮੋਰਚਿਆਂ ਤੋਂ ਜਵਾਬ ਆਉਂਦੇ ਆ। ਸੋ ਇੱਕ ਤੇ ਦੋ ਜੂਨ ਨੂੰ ਜੋ ਹੋਇਆ, ਉਹ ਅੱਜ ਦੋ ਬੱਚੇ ਹੋਰ ਸੀ ਜਿਨ੍ਹਾਂ ਨੇ ਉਸ ਬਾਰੇ ਬੋਲਣਾ ਸੀ, ਪਰ ਕਿਸੇ ਕਾਰਨ ਬਿਮਾਰ ਹੋ ਗਏ ਤੇ ਉਹ ਅੱਜ ਨਹੀਂ ਆ ਸਕੇ। ਬੱਚੀ ਯਸ਼ਵੀਰ ਕੌਰ ਤੁਹਾਨੂੰ ਜੋ ਜੂਨ ਤਿੰਨ ਨੂੰ ਹੋਇਆ ਉਸ ਬਾਰੇ ਦੱਸੂਗੀ, ਪਰ ਮੈਂ ਤੁਹਾਨੂੰ ਸੰਖੇਪ ਚ ਕਹਿ ਕੇ ਤਾਂ ਕਿ ਉਹਨਾਂ ਲੜੀ ਜੁੜ ਜਾਵੇ ਦੱਸਣਾ ਚਾਹੁੰਦਾ ਕਿ ਇੱਕ ਜੂਨ ਨੂੰ ਭਾਰਤੀ ਫੌਜ ਨੇ ਇਹ ਦੇਖਣ ਲਈ ਕਿ ਕਿਹੜੇ-ਕਿਹੜੇ ਮੋਰਚੇ ਤੋਂ ਜਵਾਬ ਆਉਂਦਾ ਹੈ ਤੇ ਕਿਸ ਤਰ੍ਹਾਂ ਦੇ ਹਥਿਆਰ ਨੇ, ਉਹਨਾਂ ਨੇ ਆਪਣੇ ਵੱਲੋਂ ਗੋਲੀਬਾਰੀ ਸ਼ੁਰੂ ਕੀਤੀ ਸੀ, ਪਰ ਸਿੰਘਾਂ ਵੱਲੋਂ ਕੋਈ ਵੀ ਜਵਾਬ ਨਹੀਂ ਆਇਆ, ਕਿਸੇ ਵੀ ਮੋਰਚੇ ਤੋਂ ਕੋਈ ਵੀ ਜਵਾਬ ਨਹੀਂ ਮਿਲਿਆ। ਤਾਂ ਇਸ ਕਰਕੇ ਉਹ ਇਸ ਗੱਲ 'ਚ ਅਸਫਲ ਰਹੇ ਇਹ ਦੇਖਣ ਵਿੱਚ ਕਿ ਕਿਸ ਤਰ੍ਹਾਂ ਦੇ ਹਥਿਆਰ ਸਿੰਘਾਂ ਕੋਲ ਨੇ ਤੇ ਕਿੱਥੇ-ਕਿੱਥੇ ਮੋਰਚੇ ਨੇ। ਇਸ ਕਰਕੇ ਦੋ ਤਰੀਕ ਨੂੰ ਤੇ ਤਿੰਨ ਤਰੀਕ ਨੂੰ ਉਹਨਾਂ ਦੀ ਜਿਹੜੀ ਦੁਬਾਰਾ ਤੋਂ ਜਿਹੜੀ ਮੋਰਚਾਬੰਦੀ ਸੀ, ਨਵੇਂ ਹਥਿਆਰਾਂ ਦੀ ਜਾਂ ਫੋਰਸਾਂ ਦੀ ਅਦਲਾ ਬਦਲੀ, ਇਸ ਚੀਜ਼ ਤੇ ਉਹਨਾਂ ਦੀ ਵਿਚਾਰ ਚਰਚਾ ਹੁੰਦੀ ਰਹੀ। ਜਿਹੜੇ ਲੋਕਲ ਡੀਸੀ ਸੀ ਸਰਦਾਰ ਗੁਰਦੇਵ ਸਿੰਘ, ਉਹਨਾਂ ਨਾਲ ਗੱਲਬਾਤ ਹੁੰਦੀ ਰਹੀ ਤੇ ਕੀ ਕੁਝ ਹੋਇਆ ਜੋ ਤਿੰਨ ਤਰੀਕ ਨੂੰ ਹੈ, ਉਸ ਬਾਰੇ ਤੁਹਾਨੂੰ ਬੱਚੀ ਜਸ਼ਵੀਰ ਕੌਰ ਦੱਸੂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਯਸ਼ਵੀਰ ਕੌਰ ਹੈ ਅਤੇ ਅੱਜ ਮੈਂ ਤੁਹਾਨੂੰ ਜੋ ਤਿੰਨ ਜੂਨ ਉੱਨੀ ਸੌ ਚੁਰਾਸੀ ਬਾਰੇ ਵਿੱਚ ਵਾਪਰਿਆ, ਉਹਦੀ ਜਾਣਕਾਰੀ ਦੇ ਅੱਜ ਦਊਂਗੀ। ਦੋ ਜੂਨ ਦੀ ਰਾਤ ਨੂੰ ਸੀ ਆਰ ਪੀ ਨੂੰ ਹਟਾ ਕੇ ਬਾਰਾਂ ਬਟਾਲੀਅਨ ਨੂੰ ਲਾਇਆ ਗਿਆ ਅਤੇ ਤਿੰਨ ਜੂਨ ਦੀ ਸਵੇਰ ਨੂੰ ਦਿਨ ਦੇ ਚਾਨਣ ਨਾਲ ਹੀ ਦੋ ਜੂਨ ਦੀ ਰਾਤ ਨੂੰ ਕਿਤੇ ਮੋਰਚਿਆਂ ਵਿੱਚ ਲੋੜ ਅਨੁਸਾਰ ਤਬਦੀਲੀ ਕੀਤੀ ਗਈ। ਤਿੰਨ ਜੂਨ ਨੂੰ ਜਨਰਲ ਬਰਾੜ ਅੰਦਰਲੇ ਮੋਰਚਿਆਂ ਦੀ ਜਾਣਕਾਰੀ ਤੋਂ ਸੰਤੁਸ਼ਟ ਨੋ ਨਾ ਹੋਣ ਕਰਕੇ ਉਹ ਵਾਰ-ਵਾਰ ਹੋਰ ਜਾਣਕਾਰੀ ਇਕੱਠੀ ਕਰਨ ਦੀ ਗੱਲ ਤੇ ਕੋਸ਼ਿਸ਼ ਕਰ ਕਰਦਾ ਰਿਹਾ।
ਦਸ ਬਿਹਾਰ ਦਾ ਕਮਾਂਡਰ ਅਫਸਰ ਕੇ ਐਸ ਰੰਧਾਵਾ ਦਾ ਮੁੱਖ ਕੰਮ ਖੁਫੀਆ ਜਾਣਕਾਰੀ ਇਕੱਠੀ ਕਰਨ ਦੀ ਸੀ। ਉਸ ਨੇ ਇਸ ਕੰਮ ਲਈ ਆਪਣੇ ਸਾਰੇ ਸਟਾਫ ਨੂੰ ਲਾ ਦਿੱਤਾ ਤਾਂ ਕਿ ਉਹ ਅੰਦਰਲੀਆਂ ਅਤੇ ਬਾਹਰਲੀਆਂ ਸਰਗਰਮੀਆਂ 'ਤੇ ਨਿਗਾਹ ਰੱਖ ਸਕਣ ਅਤੇ ਵੱਧ ਤੋਂ ਵੱਧ ਜਾਣਕਾਰੀ ਇਕੱਠੀ ਕਰ ਸਕਣ। ਉਹਨਾਂ ਨੇ ਫਿਰ ਉੱਚੀਆਂ ਇਮਾਰਤਾਂ ਅਤੇ ਉੱਤੇ ਮੋਰਚੇ ਬਣਾਏ, ਜਿਸ ਨਾਲ ਉਹ ਦੂਰਬੀਨਾਂ ਰਾਹੀਂ ਅੰਦਰਲੇ ਮੋਰਚਿਆਂ ਦੀਆਂ ਸਰਗਰਮੀਆਂ 'ਤੇ ਨਿਗਾਹ ਰੱਖ ਸਕਣ। ਜਨਰਲ ਬਰਾੜ ਨੇ ਇੱਕ ਟੈਕਨੀਕਲ ਹੈੱਡਕੁਆਰਟਰ ਇੱਕ ਇਮਾਰਤ ਵਿੱਚ ਬਣਾਇਆ, ਜੋ ਕਿ ਦਰਬਾਰ ਸਾਹਿਬ ਤੋਂ ਸਿਰਫ ਤਿੰਨ ਸੌ ਫੁੱਟ ਦੀ ਦੂਰੀ 'ਤੇ ਹੀ ਸੀ, ਜੋ ਜੋ ਕਿ ਪੂਰਾ ਸੇਫ ਸੀ, ਕਿਉਂਕਿ ਬਾਹਰ ਵਾਲੇ ਪਾਸਿਓਂ ਇਸ ਨੂੰ ਕੋਈ ਦੇਖ ਨਹੀਂ ਸੀ ਸਕਦਾ, ਪਰ ਅੰਦਰਲੇ ਵਾਲੇ ਪਾਸਿਓਂ ਸਭ ਕੁਝ ਦੇਖ ਸਕਦੇ ਸੀ। ਇਸ ਵਿੱਚ ਟੈਲੀਫੋਨ ਲਾਈਨ ਵੀ ਚਾਲੂ ਕਰਵਾਈ ਗਈ ਤਾਂ ਕਿ ਦੋਹਾਂ ਹੈੱਡਕੁਆਰਟਰ ਵਿੱਚ ਤਾਲਮੇਲ ਹੋ ਸਕੇ। ਇਸ ਟੈਕਨੀਕਲ ਹੈੱਡਕੁਆਰਟਰ ਵਿੱਚ ਪੰਜ ਅਫਸਰ ਬੈਠੇ, ਜਿਨ੍ਹਾਂ ਵਿੱਚ ਕੇ ਐਸ ਰੰਧਾਵਾ, ਡੀ ਵੀ ਰਾਓ ਤੇ ਚਾਰ ਬਟਾਲੀਅਨ ਦੇ ਮੈਂਬਰ ਦੇ ਦੇ ਕਮਾਂਡਰ, ਜਿਨ੍ਹਾਂ ਵਿੱਚ ਬਾਰਾਂ ਬਿਹਾਰ, ਦਸ ਗਾਰਡਜ਼, ਛੱਬੀ ਮਦਰਾਸ ਤੇ ਨੌ ਕੁਮਾਊਂ ਵੀ ਸਨ। ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਪੁਰਬ ਹੋਣ ਕਰਕੇ ਸੰਗਤਾਂ ਨੂੰ ਦਰਬਾਰ ਸਾਹਿਬ ਦੇ ਅੰਦਰ ਜਾਣ ਦੀ ਇਜਾਜ਼ਤ ਸੀ, ਪਰ ਬਾਹਰ ਜਾਣ ਦੀ ਨਹੀਂ ਸੀ। ਜਨਰਲ ਬਰਾੜ ਨੇ ਪੱਤਰਕਾਰਾਂ ਰਾਹੀਂ ਜਾਣਕਾਰੀ ਪ੍ਰਾਪਤ ਕਰਨ ਲਈ ਕੁਝ ਪੱਤਰਕਾਰ ਆਪਣੇ ਜਾਣਨ ਵਾਲੇ ਭੇਜੇ ਤੇ ਉਹਨਾਂ ਨੂੰ ਦੋ ਸਵਾਲ ਕਰਨ ਲਈ ਕਿਹਾ। ਇਹ ਦੋ ਸਵਾਲ ਸਨ, ਨੰਬਰ ਇੱਕ, ਕਿ ਇੰਦਰਾ ਗਾਂਧੀ ਦੇ ਰਾਤ ਦੇ ਭਾਸ਼ਣ ਬਾਰੇ ਤੁਹਾਡੇ ਕੀ ਵਿਚਾਰ ਹਨ? ਜਵਾਬ ਵਿੱਚ ਸੰਤਾਂ ਨੇ ਕਿਹਾ ਕਿ ਮੈਂ ਇਹੋ ਜਿਹੇ ਭਾਸ਼ਣਾਂ ਨੂੰ ਕੋਈ ਨੂੰ ਕੋਈ ਅਹਿਮੀਅਤ ਨਹੀਂ ਦਿੰਦਾ। ਹੁਣ ਫੌਜ ਦਰਬਾਰ ਸਵਾਲ ਨੰਬਰ ਦੋ, ਹੁਣ ਫੌਜ ਦਰਬਾਰ ਸਾਹਿਬ ਤੱਕ ਆ ਗਈ ਹੈ, ਕਿ ਹੁਣ ਤੁਸੀਂ ਉਹਨਾਂ ਦਾ ਮੁਕਾਬਲਾ ਕਰ ਸਕੋਗੇ ਜਾਂ ਆਤਮ ਸਮਰਪਣ ਕਰੋਗੇ? ਸੰਤਾਂ ਨੇ ਕਿਹਾ ਕਿ ਇੱਕ ਵਾਰ ਫੌਜ ਨੂੰ ਨਾਨੀ ਚੇਤੇ ਕਰਾ ਦਿਆਂਗੇ। ਮੈਂ ਮੌਤ ਤੋਂ ਨਹੀਂ ਡਰਦਾ ਅਤੇ ਜੋ ਮੌਤ ਤੋਂ ਡਰਦਾ ਹੈ ਉਹ ਗੁਰੂ ਦਾ ਸਿੱਖ ਨਹੀਂ ਹੈ। ਸਵਾਲਾਂ ਦੇ ਜਵਾਬ ਤੋਂ ਉਹਨਾਂ ਨੂੰ ਇਹ ਪਤਾ ਲੱਗ ਗਿਆ ਸੀ ਕਿ ਉਹਨਾਂ ਦਾ ਮੁਕਾਬਲਾ ਆਮ ਬੰਦਿਆਂ ਨਾਲ ਨਹੀਂ ਹੈ। ਪੱਤਰਕਾਰਾਂ ਤੋਂ ਮਿਲੀ ਜਾਣਕਾਰੀ ਤੋਂ ਬਾਅਦ ਜਨਰਲ ਬਰਾੜ ਨੇ ਮੁੱਖ ਹੈੱਡਕੁਆਰਟਰ ਜਾ ਕੇ ਰਿਪੋਰਟ ਦਿੱਤੀ। ਉੱਥੇ ਸੁੰਦਰ ਜੀ ਤੇ ਆਰ ਐਸ ਦਿਆਲ ਵੀ ਸਨ।
ਉਹਨਾਂ ਨੇ ਜਨਰਲ ਬਰਾੜ ਨੂੰ ਹਮਲਾ ਕਰਨ ਦੀ ਇਜਾਜ਼ਤ ਦੇ ਦਿੱਤੀ ਤੇ ਸੂਚਨਾ ਦਿੱਲੀ ਵਿੱਚ ਪਹੁੰਚਾ ਦਿੱਤੀ। ਇਸ ਤੋਂ ਬਾਅਦ ਉਹਨਾਂ ਨੇ ਇਹ ਰਣਨੀਤੀ ਬਣਾਈ ਕਿ ਉਹਨਾਂ ਨੇ ਅਕਾਲ ਤਖਤ ਸਾਹਿਬ ਤੱਕ ਪਹੁੰਚਣਾ ਹੈ। ਇਹ ਇਸ ਲਈ ਉਹਨਾਂ ਨੇ ਸੀ ਐਸ ਜੀ ਗੈਸ ਦੇ ਗੋਲੇ ਤੇ ਤੇ ਉਹਨਾਂ ਦੇ ਵਰਤੋਂ ਲਈ ਮਾਸਕ ਮੰਗਵਾਏ, ਜੋ ਕਿ ਸਪੈਸ਼ਲ ਜਹਾਜ਼ ਰਾਹੀਂ ਆਏ, ਤੇ ਮਾਸਕ ਦੀ ਵਰਤੋਂ ਦੀ ਜਾਣਕਾਰੀ ਫੌਜ ਨੂੰ ਦਿੱਤੀ ਗਈ, ਕਿਉਂਕਿ ਪਹਿਲਾਂ ਇਸ ਦੀ ਕਦੇ ਵਰਤੋਂ ਨਹੀਂ ਸੀ ਕੀਤੀ। ਫੌਜ ਨੇ ਉੱਚਿਆਂ ਮੋਰਚਿਆਂ ਵਿੱਚ ਛੱਤਾਂ ਛੱਤਾਂ ਵਾਲੇ, ਟੈਂਕੀ ਵਾਲੇ, ਹੋਟਲ ਵਿਊ ਵਾਲੇ ਤੇ ਬੁੰਗਿਆਂ ਵਾਲੇ ਮੋਰਚਿਆਂ ਨੂੰ ਖਤਮ ਕਰਨ ਲਈ ਟੈਂਕਾਂ 'ਤੇ ਛੋਟੀਆਂ ਤੋਪਾਂ ਨੂੰ ਟੈਂਕਾਂ 'ਤੇ ਫਿੱਟ ਕੀਤੇ ਕੀਤੇ, ਜੋ ਕਿ ਮਸ਼ੀਨ ਗੰਨਾਂ ਵਾਂਗੂ ਵਾਂਗ ਕੰਮ ਕਰਦੀਆਂ ਸਨ, ਦੀ ਵਰਤੋਂ ਲਈ ਮੰਗਵਾਏ ਤੇ ਤੇ ਇੱਕ ਸਪੈਸ਼ਲ ਤੋਪ ਮੰਗਵਾ ਕੇ, ਜੋ ਕਿ ਤਿੰਨ ਪੁਆਇੰਟ ਸੱਤ ਇੰਚ ਦੀ ਸੀ, ਉਸ ਉਹ ਬੁੰਗਿਆਂ ਦੇ ਮੋਰਚਿਆਂ ਲਈ ਵਰਤੀ ਗਈ। ਟੈਂਕਾਂ ਦੇ ਉੱਪਰ ਤੋਪਾਂ ਫਿੱਟ ਕੀਤੀਆਂ ਗਈਆਂ। ਟੈਂਕਾਂ ਤੇ ਟੈਂਕਾਂ ਦੇ ਮਗਰ ਬਖਤਰਬੰਦ ਸਪੈਸ਼ਲ ਗੱਡੀਆਂ ਲਾਈਆਂ ਗਈਆਂ, ਜਿਨ੍ਹਾਂ ਵਿੱਚ ਸਪੈਸ਼ਲ ਫੋਰਸ ਦੇ ਕਮਾਂਡਰ ਬਿਠਾਏ ਗਏ। ਫਿਰ ਤਿੰਨ ਜੂਨ ਦੀ ਸ਼ਾਮ ਨੂੰ ਜਨਰਲ ਬਰਾੜ ਨੇ ਸਿਵਲ ਅਧਿਕਾਰੀਆਂ ਦੀ ਇੱਕ ਮੀਟਿੰਗ ਬੁਲਾਈ, ਜਿਸ ਵਿੱਚ B S F, C R P, Punjab police division, ਛਾਉਣੀ ਦੇ ਅਫਸਰ ਤੇ ਡੀ ਸੀ ਗੁਰਦੇਵ ਸਿੰਘ ਸ਼ਾਮਲ ਸਨ। ਇਹਨਾਂ ਨੂੰ ਇਸ ਹਮਲੇ ਬਾਰੇ ਜਾਣਕਾਰੀ ਦਿੱਤੀ। ਜਨਰਲ ਬਰਾੜ ਦੇ ਮਨ ਵਿੱਚ ਇਹ ਗੱਲ ਵੀ ਸੀ ਕਿ ਸਿੰਘਾਂ ਟੈਂਕਾਂ ਤੇ ਤੋਪਾਂ ਨੂੰ ਦੇਖ ਕੇ ਡਰ ਜਾਣਗੇ ਅਤੇ ਉਹ ਆਤਮ ਸਮਰਪਣ ਕਰ ਜਾਣਗੇ, ਨਹੀਂ ਤਾਂ ਇਹ ਜੰਗ ਦੋ ਕੁ ਘੰਟਿਆਂ ਦੀ ਹੀ ਖੇਡ ਹੈ ਤੇ ਅਤੇ ਦੋ ਘੰਟਿਆਂ ਦੇ ਅੰਦਰ ਹੀ ਅਸੀਂ ਅਕਾਲ ਤਖਤ ਸਾਹਿਬ ਉੱਤੇ ਕਬਜ਼ਾ ਕਰ ਲੈਣਾ ਹੈ। ਜਦੋਂ ਇਸ ਬਾਰੇ ਜਨਰਲ ਬਰਾੜ ਨੇ ਡੀ ਸੀ ਗੁਰਦੇਵ ਸਿੰਘ ਦੀ ਰਾਏ ਪੁੱਛ ਦੇ ਰਾਏ ਪੁੱਛੀ ਤਾਂ ਉਹਨਾਂ ਨੇ ਕਿਹਾ ਕਿ ਜਿੱਥੋਂ ਤੱਕ ਉਹ ਸੰਤਾਂ ਨੂੰ ਜਾਣਦੇ ਹਨ, ਉਹ ਆਤਮ ਸਮਰਪਣ ਨਹੀਂ ਕਰਨਗੇ। ਜਦੋਂ ਜਨਰਲ ਬਰਾੜ ਨੇ ਇਹ ਗੱਲ ਡੀ ਸੀ ਗੁਰਦੇਵ ਸਿੰਘ ਤੋਂ ਸੁਣੀ ਤਾਂ ਉਹਨਾਂ ਨੇ ਉਸੇ ਸਮੇਂ ਉਹਨਾਂ ਦੀ ਬਦਲੀ ਕਰ ਦਿੱਤੀ ਅਤੇ ਉਹਨਾਂ ਨੂੰ ਵਿਦੇਸ਼ ਭੇਜ ਦਿੱਤਾ ਤੇ ਖਾਸ ਤੌਰ 'ਤੇ ਇਹ ਹਦਾਇਤ ਦਿੱਤੀ ਕਿ ਉਹ ਇਸ ਹਮਲੇ ਦੀ ਜਾਣਕਾਰੀ ਕਿਸੇ ਨਾਲ ਵੀ ਸਾਂਝੀ ਨਾ ਕਰਨ। ਉਹਨਾਂ ਦਾ ਉਹਨਾਂ ਦੀ ਜਗ੍ਹਾ 'ਤੇ ਨਵਾਂ ਡੀ ਸੀ ਰਮੇਸ਼ ਇੰਦਰ ਲਿਆਂਦਾ ਗਿਆ ਤੇ ਰਮੇਸ਼ ਇੰਦਰ ਨੂੰ ਹਮਲਾ ਕਰਨ ਦੀ ਇਜਾਜ਼ਤ ਦੇ ਦਿੱਤੀ। ਜਨਰਲ ਬਰਾੜ ਨੇ ਇੱਕ ਸਪੈਸ਼ਲ ਬਾਰਾਂ ਇੰਜੀਨੀਅਰ ਟੀਮ ਤਿਆਰ ਕੀਤੀ, ਜਿਸ ਵਿੱਚ ਮੈਡੀਕਲ ਸਹੂਲਤਾਂ ਲਈ ਮੈਡੀਕਲ ਪੁਆਇੰਟ, ਅੱਗ ਬੁਝਾਉਣ ਲਈ ਫਾਇਰ ਬ੍ਰਿਗੇਡ, ਢੋਆ ਢੁਆਈ ਲਈ ਸਪੈਸ਼ਲ ਚੇਤਕ ਜਹਾਜ਼ ਦਾ ਪ੍ਰਬੰਧ ਬਜਰੀ, ਮਿੱਟੀ ਤੇ ਖਾਣ ਪੀਣ ਵਾਲੀ ਵਸਤੂਆਂ ਤੇ ਹੋਰ ਸੇਵਾਵਾਂ ਸ਼ਾਮਲ ਸਨ, ਜਿਵੇਂ ਕਿ ਇੱਕ ਸਪੈਸ਼ਲ ਫੋਰਸ ਪਠਾਨਕੋਟ ਤੋਂ ਮੰਗਵਾਈ ਤਾਂ ਜੋ ਲੋੜ ਪੈਣ 'ਤੇ ਉਸ ਦੀ ਵਰਤੋਂ ਕਰ ਸਕਣ। ਪਰ ਇਹ ਸਭ ਸਹੂਲਤਾਂ ਸਿਰਫ ਫੌਜ ਲਈ ਹੀ ਸਨ, ਨਾ ਕਿ ਸਿੰਘਾਂ ਜਾਂ ਸੰਗਤਾਂ ਵਾਸਤੇ। ਜਨਰਲ ਬਰਾੜ ਨੇ ਦਰਬਾਰ ਸਾਹਿਬ ਅੰਦਰ ਅਕਾਲੀ ਲੀਡਰ ਜਥੇਦਾਰ ਟੌਹੜਾ ਤੇ ਲੌਂਗੋਵਾਲ ਨਾਲ ਵੀ ਸੰਪਰਕ ਕਰਨ ਦੀ ਜਾਂ ਉਹਨਾਂ ਨੂੰ ਉੱਥੋਂ ਕੱਢਣ ਦੀ ਕੋਸ਼ਿਸ਼ ਕੀਤੀ। ਜੋ ਜੇ ਦੂਜੇ ਪਾਸੇ ਸੰਤਾਂ ਤੇ ਸਿੰਘਾਂ ਦੇ ਲਾਗੇ ਮੋਰਚਿਆਂ ਦੀ ਗੱਲ ਕਰੀਏ, ਉਹਨਾਂ ਕੋਲ ਕੋਈ ਸਹੂਲਤ ਨਹੀਂ ਸੀ, ਨਾ ਮੈਡੀਕਲ, ਨਾ ਬਿਜਲੀ, ਨਾ ਪਾਣੀ, ਨਾ ਖਾਣ ਪੀਣ ਦਾ ਸਮਾਨ ਅਤੇ ਉਹਨਾਂ ਕੋਲ ਸੀਮਤ ਹਥਿਆਰ ਸਨ। ਉਹਨਾਂ ਕੋਲ ਸਿਰਫ ਇੱਕ ਵਾਹਿਗੁਰੂ ਦਾ ਹੀ ਭਰੋਸਾ ਸੀ ਤੇ ਇਹ ਬਹੁਤ ਚੜ੍ਹਦੀ ਕਲਾ ਵਿੱਚ ਸਨ। ਇਹ ਜੰਗ ਇੱਕ ਤਰ੍ਹਾਂ ਨਾਲ ਅਣਮੈਚੀ ਹੀ ਅਣਮੀਚੀ ਸੀ। ਤੁਸੀਂ ਆਪ ਸੋਚੋ ਕਿ ਇੱਕ ਧਿਰ ਕੋਲ ਸਭ ਸਹੂਲਤਾਂ ਸਨ ਤੇ ਦੂਜੇ ਧਿਰ ਕੋਲ ਕੋਈ ਸਹੂਲਤ ਨਹੀਂ ਸੀ। ਤਿੰਨ ਜੂਨ ਨੂੰ ਕੋਈ ਕਾਰਵਾਈ ਨਹੀਂ ਹੋਈ, ਸਿਰਫ ਹਮਲੇ ਵਾਸਤੇ ਤਿਆਰੀਆਂ ਹੋਈਆਂ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ।